ਸੋ ਸਾਰੇ ਭੈਣ ਭਰਾਵਾਂ ਨੂੰ ਜੈ ਮਸੀਹ ਦੀ, ਪ੍ਰਭੂ ਤੁਹਾਨੂੰ ਬਰਕਤ ਦੇਵੇ। ਸੋ ਅੱਜ ਅਸੀਂ ਪਵਿੱਤਰ ਬਾਈਬਲ ਦੇ ਵਿੱਚੋਂ ਸਿੱਖਾਂਗੇ ਕਿ ਪਿਤਾ, ਪੁੱਤਰ ਤੇ ਪਵਿੱਤਰ ਆਤਮਾ ਦਾ ਕੀ ਭੇਤ ਆ। ਹਾਲੇਲੂਇਆ। ਵੇਖੋ, ਪਵਿੱਤਰ ਬਾਈਬਲ ਦੇ ਵਿੱਚ ਪਿਤਾ, ਪੁੱਤਰ, ਪਵਿੱਤਰ ਆਤਮਾ ਦਾ ਜਦੋਂ ਜ਼ਿਕਰ ਆਉਂਦਾ ਆ ਤੇ ਵੇਖੋ ਪਰਮੇਸ਼ਰ ਕੀ ਆ? ਇੱਕ। ਤੇ ਉਹਦੇ ਵਿੱਚ ਕਿੰਨੇ ਪਰਸਨ ਆ? ਤਿੰਨ ਪਰਸਨ। ਸਭ ਤੋਂ ਪਹਿਲਾਂ ਵੇਖੋ, ਉਦਾਹਰਨ ਦੇ ਲਈ ਤੁਹਾਡੇ ਸਾਹਮਣੇ ਜਿੱਦਾਂ ਇਹ ਕੀ ਆ? ਇੱਕ ਥਾਲ ਆ ਤੇ ਥਾਲ ਦੇ ਵਿੱਚ ਅਸੀਂ ਤਿੰਨ ਗਲਾਸ ਰੱਖੇ ਨੇ। ਹਾਲੇਲੂਇਆ। ਭਾਵ ਕਿ ਸਮਝ ਲਓ ਕਿ ਪਿਤਾ, ਪੁੱਤਰ ਤੇ ਪਵਿੱਤਰ ਆਤਮਾ। ਵੇਖੋ, ਇਹ ਤਿੰਨ ਚੀਜ਼ਾਂ ਪਿਤਾ, ਪੁੱਤਰ ਤੇ ਪਵਿੱਤਰ ਆਤਮਾ ਨੂੰ ਦਰਸਾਉਂਦੀਆਂ ਨੇ। ਹਾਲੇਲੂਇਆ। ਵੇਖੋ, ਇਹ ਕੀ ਆ? ਇਹ ਪਿਤਾ, ਪੁੱਤਰ ਤੇ ਪਵਿੱਤਰ ਆਤਮਾ ਇਹ ਨਹੀਂ ਆ ਜਿਸ ਤਰ੍ਹਾਂ ਮੈਂ ਕੀ ਆ? ਇੱਕ ਆਦਮੀ। ਹਾਲੇਲੂਇਆ। ਤੇ ਮੇਰੇ ਅੰਦਰ ਕੀ ਆ? ਇੱਕ ਇਨਸਾਨ। ਵੇਖੋ, ਸਾਨੂੰ ਪਰਮੇਸ਼ਰ ਨੇ ਬਣਾਇਆ ਹੈ, ਅਸੀਂ ਪਰਮੇਸ਼ਰ ਨੂੰ ਨਹੀਂ ਬਣਾਇਆ। ਵੇਖੋ, ਮੈਂ ਜਿੱਦਾਂ ਇੱਕ ਆਦਮੀ ਆ ਤੇ ਮੇਰੇ ਅੰਦਰ ਕੀ ਆ? ਇੱਕ ਇਨਸਾਨ। ਪਰ ਵੇਖੋ, ਪਰਮੇਸ਼ਰ ਇੱਕ ਆ ਤੇ ਪਰਮੇਸ਼ਰ ਦੇ ਵਿੱਚ ਕਿੰਨੇ ਪਰਸਨ ਆ? ਤਿੰਨ। ਸਾਡੇ ਵਿੱਚ ਇੱਕ ਹੁੰਦਾ ਆ ਆਦਮੀ ਦੇ ਵਿੱਚ, ਪਰ ਪਰਮੇਸ਼ਰ ਦੇ ਵਿੱਚ ਕਿੰਨੇ ਆ? ਤਿੰਨ। ਹਾਲੇਲੂਇਆ। ਜਿਸ ਤਰ੍ਹਾਂ ਤੁਸੀਂ ਹੁਣ ਥਾਲ ਦੇ ਵਿੱਚ ਤਿੰਨ ਗਲਾਸ ਵੇਖ ਰਹੇ ਜੇ ਤੇ ਤਿੰਨਾਂ ਗਲਾਸਾਂ ਦੇ ਵਿੱਚ ਕੀ ਆ? ਪਾਣੀ। ਤੇ ਤਿੰਨੇ ਗਲਾਸ ਕੀ ਨੇ? ਬਰਾਬਰ। ਕੋਈ ਵੀ ਵੱਡਾ ਨਹੀਂ, ਕੋਈ ਵੀ ਛੋਟਾ ਨਹੀਂ ਆ, ਭਾਵ ਕਿ ਤਿੰਨੇ ਇੱਕੋ ਜਿਹੇ ਹੀ ਆ। ਹਾਲੇਲੂਇਆ। ਵੇਖੋ, ਇਹ ਤਿੰਨੇ ਕੀ ਆ? ਪਿਤਾ ਪਰਮੇਸ਼ਰ, ਪੁੱਤਰ ਪਰਮੇਸ਼ਰ ਤੇ ਪਵਿੱਤਰ ਆਤਮਾ ਪਰਮੇਸ਼ਰ। ਹਾਲੇਲੂਇਆ, ਹਾਲੇਲੂਇਆ। ਵੇਖੋ, ਜਦੋਂ ਅਸੀਂ ਸੰਤ ਯੂਹੰਨਾ ਦੀ ਅੰਜੀਲ ਪੜ੍ਹਦੇ ਹਾਂ, ਉਹਦਾ ਇੱਕ ਬਾਬ ਉਹਦੀ ਇੱਕ ਆਇਤ ਵਿੱਚ ਲਿਖਿਆ ਕਿ ਆਦਿ ਵਿੱਚ ਸ਼ਬਦ ਹੀ ਤੇ ਸ਼ਬਦ ਹੀ ਪਰਮੇਸ਼ਰ ਦੇ ਨਾਲ ਹੀ ਤੇ ਸ਼ਬਦ ਹੀ ਦੇਹਧਾਰੀ ਹੋ ਕੇ ਤੇ ਧਰਤੀ ਦੇ ਉੱਤੇ ਆਇਆ। ਹਾਲੇਲੂਇਆ। ਵੇਖੋ, ਇਸ ਵਚਨ ਦੇ ਵਿੱਚੋਂ ਸਾਨੂੰ ਪਤਾ ਲੱਗਦਾ ਕਿ ਸ਼ਬਦ ਕੌਣ ਸੀ? ਯਿਸੂ ਮਸੀਹ। ਹਾਲੇਲੂਇਆ। ਨਾਲ ਕਿਹਦੇ ਹੀ? ਪਰਮੇਸ਼ਰ ਦੇ। ਹਾਲੇਲੂਇਆ। ਵੇਖੋ, ਆਪਾਂ ਨੂੰ ਕਿੱਦਾਂ ਪਤਾ ਲੱਗਦਾ ਆ ਕਿ ਪਿਤਾ ਤੇ ਪੁੱਤਰ ਤੇ ਪਵਿੱਤਰ ਆਤਮਾ ਆ? ਵੇਖੋ, ਨਵੇਂ ਨੇਮ ਵਿੱਚ ਤੇ ਸਾਨੂੰ ਬਿਲਕੁਲ ਇਹ ਚੀਜ਼ ਦਾ ਕਲੀਅਰ ਆ। ਹਾਲੇਲੂਇਆ। ਨਵੇਂ ਨੇਮ ਵਿੱਚ ਤੇ ਇਹ ਚੀਜ਼ ਪ੍ਰਭੂ ਨੇ ਆਣ ਕੇ ਕਲੀਅਰ ਕਰ ਦਿੱਤੀ। ਵੇਖੋ, ਪੁਰਾਣੇ ਨੇਮ ਵਿੱਚ ਵੀ ਜਦੋਂ ਅਸੀਂ ਪੜ੍ਹਦੇ ਹਾਂ ਤੇ ਪੁਰਾਣੇ ਨੇਮ ਵਿੱਚ ਵੀ ਸਾਨੂੰ ਇਹ ਚੀਜ਼ ਦਾ ਜ਼ਿਕਰ ਮਿਲਦਾ ਹੈ। ਹਾਲੇਲੂਇਆ। ਵੇਖੋ, ਉਹਦੇ ਲਈ ਵੇਖੋ ਸਾਨੂੰ ਕਿਦਾਂ ਪਤਾ ਲੱਗਦਾ ਆ? ਸਾਨੂੰ ਪ੍ਰਭੂ ਦੇ ਪਵਿੱਤਰ ਵਚਨਾਂ ਤੋਂ ਪਤਾ ਲੱਗਦਾ ਹੈ। ਵੇਖੋ, ਜਦੋਂ ਅਸੀਂ ਪੜ੍ਹਦੇ ਹਾਂ ਉਤਪਤੀ ਦੀ ਕਿਤਾਬ, ਉਹਦਾ ਇੱਕ ਬਾਬ, ਉਹਦੀ ਇੱਕ ਆਇਤ ਵਿੱਚ ਲਿਖਿਆ ਕਿ ਆਦਿ ਵਿੱਚ ਪਰਮੇਸ਼ਰ ਨੇ ਆਕਾਸ਼ ਤੇ ਧਰਤੀ ਨੂੰ ਸਿਰਜਿਆ। ਭਾਵ ਕਿ ਆਦਿ ਵਿੱਚ ਪਰਮੇਸ਼ਰ ਨੇ ਆਕਾਸ਼ ਤੇ ਧਰਤੀ ਨੂੰ ਕੀ ਕੀਤਾ? ਬਣਾਇਆ। ਵੇਖੋ, ਜਿਹੜਾ ਪਰਮੇਸ਼ਰ ਦਾ ਸ਼ਬਦ ਆਇਆ ਨਾ, ਇਹਦੇ ਵਿੱਚ ਨਾ ਆਇਆ। ਵੇਖੋ, ਇਹ ਜਦੋਂ ਅਸੀਂ ਇਬਰਾਨੀ ਭਾਸ਼ਾ ਦੇ ਵਿੱਚ ਵੇਖੋ, ਤੁਹਾਨੂੰ ਸਾਰਿਆਂ ਨੂੰ ਪਤਾ ਕਿ ਇਬਰਾਨੀ ਭਾਸ਼ਾ ਦੇ ਵਿੱਚ ਪੁਰਾਣਾ ਨੇਮ ਲਿਖਿਆ ਗਿਆ। ਇਬਰਾਨੀ ਭਾਸ਼ਾ ਦੇ ਵਿੱਚ ਜਿਹੜਾ ਪਰਮੇਸ਼ਰ ਸ਼ਬਦ ਆਇਆ ਉਹ ਐਲੋਹੀਮ। ਐਲੋਹੀਮ ਦਾ ਮਤਲਬ ਕਿ ਜਮਾ ਦਾ ਨਿਸ਼ਾਨ ਆ, ਮਤਲਬ ਕਿ ਸਿੰਗੂਲਰ ਨਹੀਂ ਆ, ਉਹ ਕੀ ਆ? ਪਲੂਰਲ। ਵੇਖੋ, ਪਲੂਰਲ ਜਦੋਂ ਆਮ ਵੀ ਆਪਾਂ ਸ਼ਬਦ ਵਰਤਦੇ ਆ ਤੇ ਇੱਕ ਤੋਂ ਵੱਧ ਦੇ ਲਈ ਵਰਤਦੇ ਆ। ਵੇਖੋ, ਪਹਿਲੀ ਬਾਈਬਲ ਦੀ ਪਹਿਲੀ ਆਇਤ ਵਿੱਚ ਖੁਦਾ ਨੇ ਇਹ ਜਿਹੜਾ ਸ਼ਬਦ ਵਰਤਿਆ ਐਲੋਹੀਮ, ਇਹ ਜਮਾ ਦਾ ਨਿਸ਼ਾਨ ਆ, ਇਹ ਪਲੂਰਲ ਆ। ਹਾਲੇਲੂਇਆ। ਕਿਉਂ? ਕਿਉਂਕਿ ਵੇਖੋ, ਸਾਨੂੰ ਪਹਿਲੇ ਵਚਨ ਤੋਂ ਪਤਾ ਲੱਗ ਜਾ, ਜੇ ਖੁਦਾ ਇੱਕ ਹੀ ਆ, ਪੂਰਾ ਇੱਕ ਹੀ ਆ, ਤੇ ਫਿਰ ਉਹਦੇ ਲਈ ਫਿਰ ਐਲੋ ਹੀ ਇਕੱਲਾ ਆਉਣਾ ਹੈ। ਐਲੋ ਦਾ ਮਤਲਬ ਕਿ ਇੱਕ ਹੀ। ਪਰ ਵੇਖੋ, ਉਹਦੇ ਲਈ ਇੱਕ ਇਹ ਐਲੋ ਨਹੀਂ ਆਇਆ, ਐਲੋਹੀਮ ਆਇਆ। ਹਾਲੇਲੂਇਆ। ਭਾਵ ਕਿ ਪਿਤਾ, ਪੁੱਤਰ ਤੇ ਪਵਿੱਤਰ ਆਤਮਾ। ਹੋਰ ਵੀ ਆਪਾਂ ਨੂੰ ਵਚਨਾਂ ਦੇ ਵਿੱਚੋਂ ਪਤਾ ਲੱਗਦਾ ਹੈ। ਹਾਲੇਲੂਇਆ। ਵੇਖੋ, ਪੜਾਂਗੇ ਅਸੀਂ ਉਤਪਤੀ ਦੀ ਕਿਤਾਬ, ਉਹਦਾ ਇੱਕ ਬਾਬ, ਉਹਦੀ 26 ਆਇਤ ਵਿੱਚ ਲਿਖਿਆ ਕਿ ਪਰਮੇਸ਼ਰ ਨੇ ਆਖਿਆ ਕਿ ਅਸੀਂ ਮਨੁੱਖ ਨੂੰ ਆਪਣੇ ਸਰੂਪ ਵਿੱਚ ਆਪਣੇ ਵਰਗਾ ਬਣਾਈਏ, ਤਾਂ ਜੋ ਸਮੁੰਦਰ ਦੀਆਂ ਮੱਛੀਆਂ ਉੱਤੇ, ਆਕਾਸ਼ ਤੇ ਪੰਛੀਆਂ, ਸਗੋਂ ਪਸ਼ੂਆਂ, ਸਗੋਂ ਸਾਰੀ ਧਰਤੀ ਉੱਤੇ ਸਾਰੇ ਕਿਸਮ ਵਾਲੇ ਜੀਵ ਜੰਤੂਆਂ ਦੇ ਉੱਤੇ ਕੀ ਕਰੇ? ਰਾਜ ਕਰੇ। ਵੇਖੋ, ਪਰਮੇਸ਼ਰ ਨੇ ਕਿਹਾ ਕਿ ਆਓ ਅਸੀਂ ਮਨੁੱਖ ਨੂੰ ਆਪਣੇ ਸਰੂਪ ਦੇ ਉੱਤੇ ਬਣਾਈਏ। ਕਿਹਨੇ ਕਿਹਾ? ਪਰਮੇਸ਼ਰ ਨੇ। ਅੱਜ ਵੇਖੋ, ਬਹੁਤ ਸਾਰੇ ਲੋਕ ਨੇ ਜਿਹੜੇ ਕਹਿੰਦੇ ਕਿ ਪਰਮੇਸ਼ਰ ਕੀ ਆ? ਨਿਰਾਕਾਰ, ਉਹਦਾ ਕੋਈ ਰੂਪ ਨਹੀਂ ਆ, ਕੋਈ ਸਰੂਪ ਨਹੀਂ ਆ। ਵੇਖੋ, ਪਰ ਵਚਨ ਕਹਿੰਦਾ ਪਰਮੇਸ਼ਰ ਨੇ ਬੰਦੇ ਨੂੰ ਆਪਣੇ ਸਰੂਪ ਦੇ ਉੱਤੇ ਬਣਾਇਆ, ਆਪਣੇ ਸਰੂਪ ਦੇ ਉੱਤੇ ਤੇ ਆਪਣੇ ਵਰਗਾ ਬਣਾਇਆ। ਹਾਲੇਲੂਇਆ। ਵੇਖੋ, ਜਿਹੜਾ ਇਨਸਾਨ ਪਰਮੇਸ਼ਰ ਨੇ ਬਣਾਇਆ ਆ, ਆਪਣੇ ਸਰੂਪ ਦੇ ਉੱਤੇ ਬਣਾਇਆ ਹੈ, ਪਤਾ ਲੱਗਦਾ ਕਿ ਉਹਦਾ ਖੁਦਾ ਦਾ ਵੀ ਕੀ ਆ? ਇੱਕ ਸਰੀਰ ਆ। ਵੇਖੋ, ਜਦੋਂ ਤੁਸੀਂ ਦੂਸਰੇ ਧਾਰਮਿਕ ਗ੍ਰੰਥਾਂ ਨੂੰ ਵੀ ਪੜ੍ਹੋਗੇ ਨਾ, ਤੇ ਪਰਮੇਸ਼ਰ ਸ਼ਬਦ ਜਿੱਥੇ ਆਇਆ ਹੈ ਨਾ, ਉਹ ਜਮਾਂ ਦਾ ਨਿਸ਼ਾਨ ਹੋਵੇਗਾ, ਭਾਵ ਕਿ ਉਹ ਸਿੰਗੂਲਰ ਨਹੀਂ ਹੋਵੇਗਾ, ਉਹ ਪਲੂਰਲ ਹੀ ਹੋਵੇਗਾ। ਇਸ ਜਗ੍ਹਾ ਤੇ ਵੀ ਵੇਖੋ, ਪ੍ਰਭੂ ਕਹਿ ਰਿਹਾ ਕਿ ਆਓ ਅਸੀਂ। ਵੇਖੋ, ਆਓ ਦਾ ਮਤਲਬ ਹੁੰਦਾ ਕਿ ਇੱਕ ਤੋਂ ਵੱਧ। ਹਾਲੇਲੂਇਆ।
ਇਸ ਜਗ੍ਹਾ ਤੇ ਇਹ ਨਹੀਂ ਲਿਖਿਆ ਕਿ ਮੈਂ ਇਨਸਾਨ ਨੂੰ ਆਪਣੇ ਸਰੂਪ ਤੇ ਬਣਾਉਣਾ, ਨਹੀਂ ਲਿਖਿਆ ਆਓ ਅਸੀਂ ਮਨੁੱਖ ਨੂੰ ਆਪਣੇ ਸਰੂਪ ਦੇ ਉੱਤੇ ਤੇ ਆਪਣੇ ਵਰਗਾ ਬਣਾਈਏ। ਹਾਲੇਲੂਇਆ। ਵੇਖੋ, ਇਹ ਵੀ ਜਮਾ ਦਾ ਨਿਸ਼ਾਨ ਆ, ਭਾਵ ਕਿ ਖੁਦਾ ਇੱਕ ਹੀ ਹੈ, ਇਹਦੇ ਵਿੱਚ ਕਿੰਨੇ? ਤਿੰਨ ਪਰਸਨ ਨੇ, ਪਿਤਾ, ਪੁੱਤਰ ਤੇ ਪਵਿੱਤਰ ਆਤਮਾ। ਹਾਲੇਲੂਇਆ। ਵੇਖੋ, ਅੱਗੇ ਹੋਰ ਵੀ ਆਪਾਂ ਨੂੰ ਵਚਨ ਮਿਲਦੇ ਨੇ। ਹਾਲੇਲੂਇਆ। ਹੋਰ ਵੀ ਖੁਦਾ ਦੇ ਵਚਨ ਮਿਲਦੇ ਨੇ। ਆਪਾਂ ਪੜਾਂਗੇ ਉਤਪਤੀ ਦੀ ਕਿਤਾਬ, ਉਹਦਾ 3 ਬਾਬ ਤੇ ਉਹਦੀ 22 ਆਇਤ ਵਿੱਚ ਲਿਖਿਆ, ਤਦ ਯਹੋਵਾ ਪਰਮੇਸ਼ਰ ਨੇ ਆਖਿਆ, ਵੇਖੋ ਮਨੁੱਖ ਭਲੇ ਬੁਰੇ ਦੀ ਸਮਝ ਵਿੱਚ ਸਾਡੇ ਵਿੱਚੋਂ ਇੱਕ ਵਰਗਾ ਹੋ ਗਿਆ ਆ, ਅਤੇ ਹੁਣ ਅਜਿਹਾ ਨਾ ਹੋਵੇ ਕਿ ਉਹ ਆਪਣਾ ਹੱਥ ਵਧਾ ਕੇ ਜੀਵਨ ਦੇ ਰੁੱਖ ਦੇ ਫਲ ਵਿੱਚੋਂ ਖਾ ਲਵੇ ਤੇ ਸਦਾ ਜਿਉਂਦਾ ਰਵੇ। ਹਾਲੇਲੂਇਆ। ਵੇਖੋ, ਇਹ ਉਦੋਂ ਹੋਇਆ ਜਦੋਂ ਖੁਦਾ ਨੇ ਆਦਮ ਤੇ ਹਵਾ ਨੂੰ ਬਣਾ ਕੇ ਤੇ ਬਾਗ ਦੇ ਵਿੱਚ ਰੱਖਿਆ। ਜਦੋਂ ਉਹਨਾਂ ਨੇ ਹੁਕਮ ਤੋੜ ਦਿੱਤਾ ਤੇ ਪਰਮੇਸ਼ਰ ਨੇ ਕਿਹਾ, ਵੇਖੋ ਵਚਨ ਦੇ ਵਿੱਚ ਲਿਖਿਆ, ਤਦ ਪਰਮੇਸ਼ਰ ਨੇ ਆਖਿਆ, ਵੇਖੋ ਮਨੁੱਖ ਸਾਡੇ ਵਿੱਚੋਂ ਇੱਕ ਵਰਗਾ ਹੋ ਗਿਆ ਹੈ। ਕੀ ਕਿਹਾ ਪਰਮੇਸ਼ਰ ਨੇ? ਸਾਡੇ ਵਿੱਚੋਂ ਇੱਕ ਵਰਗਾ ਹੋ ਗਿਆ ਹੈ, ਭਾਵ ਕਿ ਭਲੇ ਬੁਰੇ ਦੀ ਸਮਝ ਵਰਗਾ ਹੋ, ਸਾਡੇ ਵਿੱਚੋਂ ਇੱਕ ਵਰਗਾ ਹੋ ਗਿਆ। ਇੱਥੇ ਫੇਰ ਵੇਖੋ ਜਮਾ ਦਾ ਨਿਸ਼ਾਨ, ਖੁਦਾ ਨੇ ਜਮਾ ਦਾ ਪਲੂਰਲ ਇੱਥੇ ਜਗ੍ਹਾ ਤੇ ਸ਼ਬਦ ਵਰਤਿਆ ਹੈ। ਹਾਲੇਲੂਇਆ। ਅੱਗੇ ਵੇਖੋ ਵਚਨ ਦੇ ਵਿੱਚ ਲਿਖਿਆ, ਜਦੋਂ ਅਸੀਂ ਉਤਪਤੀ ਕਿਤਾਬ ਉਹਦਾ 11 ਬਾਬ ਤੋਂ ਦੀ 7 ਆਇਤ ਵਿੱਚ ਵੇਖਦੇ ਹਾਂ, ਵਿੱਚ ਵੀ ਲਿਖਿਆ, ਇਸ ਲਈ ਆਓ ਅਸੀਂ ਉਤਰੀਏ, ਉਹਨਾਂ ਦੀ ਭਾਸ਼ਾ ਨੂੰ ਉਲਟ-ਪੁਲਟ ਕਰ ਦਈਏ ਤਾਂ ਜੋ ਇੱਕ ਦੂਜੇ ਦੀ ਭਾਸ਼ਾ ਨਾ ਸਮਝ ਸਕਣ। ਵੇਖੋ ਵਚਨ ਦੇ ਵਿੱਚ ਲਿਖਿਆ, ਖੁਦਾ ਨੇ ਜਦੋਂ ਦੁਨੀਆ ਨੂੰ ਮਾਰਿਆ ਤੇ ਦੁਨੀਆ ਤੋਂ ਮਾਰਨ ਤੋਂ ਬਾਅਦ ਪ੍ਰਭੂ ਨੇ ਇੱਕ ਨੂਹ ਆਪਣੇ ਦਾਸ ਨੂੰ ਚੁਣਿਆ ਤੇ ਉਹਦੇ ਤਿੰਨ ਪੁੱਤਰ ਹੀ ਉਹਨਾਂ ਤੋਂ ਅੱਗੇ ਪੂਰੀ ਅੰਸ਼ ਵਧੀ। ਤੇ ਵਚਨ ਦੇ ਵਿੱਚ ਲਿਖਿਆ ਕਿ ਜਦੋਂ ਉਹ ਜਾ ਰਹੇ ਤੇ ਰਾਹ ਦੇ ਵਿੱਚ ਇੱਕ ਉਹਨਾਂ ਨੂੰ ਸ਼ਨਾਰ ਦਾ ਦੇਸ਼ ਲੱਭਿਆ ਤੇ ਉਹਨਾਂ ਨੇ ਕਿਹਾ ਕਿ ਆਪਣੇ ਲਈ ਇੱਕ ਆਪਾਂ ਵੱਡਾ ਗੁੰਮਟ ਬਣਾਈਏ। ਅੱਜ ਵੀ ਤੁਸੀਂ ਨੈਟ ਤੇ ਵੀ ਸਰਚ ਕਰਕੇ ਵੇਖ ਸਕਦੇ ਜੇ ਟਾਵਰ ਆਫ ਬਾਬਲ, ਤੁਹਾਨੂੰ ਦਿਖ ਪਊਗਾ ਇੱਕ ਉਹਨਾਂ ਨੇ ਜਿਹੜਾ ਟਾਵਰ ਬਣਾਉਣ ਚਾਹਿਆ। ਵੇਖੋ ਵਚਨ ਦੇ ਵਿੱਚ ਲਿਖਿਆ, ਉਹਨਾਂ ਲੋਕਾਂ ਨੇ ਕਿਹਾ ਕਿ ਇੱਕ ਉੱਚੀ ਮੰਜ਼ਿਲ ਬਣਾਈਏ। ਤੇ ਵਚਨ ਦੇ ਵਿੱਚ ਲਿਖਿਆ ਕਿ ਖੁਦਾ ਨੂੰ ਜਦੋਂ ਪਤਾ ਲੱਗਾ ਕਿ ਇਹ ਲੋਕ ਇੱਕ ਨੇ ਤੇ ਇਹਨਾਂ ਦੀ ਬੋਲੀ ਵੀ ਇੱਕ ਆ, ਤੇ ਪ੍ਰਭੂ ਨੇ ਇਸ ਜਗ੍ਹਾ ਤੇ ਵੇਖੋ ਪਰਮੇਸ਼ਰ ਇਸ ਜਗ੍ਹਾ ਤੇ ਕਹਿ ਰਿਹਾ ਆਓ ਅਸੀਂ ਉਤਰੀਏ। ਇਸ ਜਗ੍ਹਾ ਤੇ ਵੀ ਵੇਖੋ ਖੁਦਾ ਆਪਣੇ ਆਪ ਨੂੰ ਆਪ ਪਿਤਾ ਪੁੱਤਰ ਪਵਿੱਤਰ ਆਤਮਾ ਗੱਲ ਕਰ ਰਹੇ ਨੇ, ਆਓ ਅਸੀਂ ਉਹ ਥੱਲੇ ਉਤਰੀਏ ਤੇ ਇਹਨਾਂ ਦੀ ਭਾਸ਼ਾ ਨੂੰ ਉਲਟ ਪੁਲਟ ਕਰ ਦਈਏ ਤਾਂ ਕਿ ਉਹ ਇੱਕ ਦੂਜੇ ਦੀ ਭਾਸ਼ਾ ਨਾ ਸਮਝ ਸਕਣ। ਇਸ ਜਗ੍ਹਾ ਤੇ ਵੀ ਵੇਖੋ ਆਓ ਸ਼ਬਦ ਇਸਤੇਮਾਲ ਹੋਇਆ, ਭਾਵ ਕਿ ਆਓ ਸ਼ਬਦ ਹੁੰਦਾ ਇੱਕ ਲਈ ਨਹੀਂ ਹੁੰਦਾ, ਜ਼ਿਆਦਾ ਜਣਿਆਂ ਦੇ ਲਈ। ਵੇਖੋ ਪਿਤਾ ਤੇ ਪੁੱਤਰ ਤੇ ਪਵਿੱਤਰ ਆਤਮਾ। ਹਾਲੇਲੂਇਆ। ਤਾਂ ਹੀ ਵੇਖੋ ਪ੍ਰਭੂ ਦੇ ਵਚਨ ਦੇ ਵਿੱਚ ਲਿਖਿਆ, ਆਦਿ ਵਿੱਚ ਸ਼ਬਦ ਹੀ, ਸ਼ਬਦ ਪਰਮੇਸ਼ਰ ਦੇ ਨਾਲ ਹੀ ਤੇ ਸ਼ਬਦ ਹੀ ਪਰਮੇਸ਼ਰ ਹੀ। ਹਾਲੇਲੂਇਆ। ਵੇਖੋ ਤਿੰਨੇ ਪਰਮੇਸ਼ਰ ਆ। ਹਾਲੇਲੂਇਆ। ਉਹਨਾਂ ਦੇ ਵਿੱਚ ਵੇਖੋ ਪਿਤਾ, ਪੁੱਤਰ, ਪਵਿੱਤਰ ਆਤਮਾ ਦੇ ਵਿੱਚ ਨਾ ਕੋਈ ਵੱਡਾ ਆ ਤੇ ਨਾ ਕੋਈ ਛੋਟਾ ਆ, ਤਿੰਨੇ ਬਰਾਬਰ ਏ। ਜਿਸ ਤਰ੍ਹਾਂ ਇੱਕ ਤੁਹਾਨੂੰ ਥਾਲ ਦੇ ਵਿੱਚ ਤਿੰਨ ਗਲਾਸ ਪਾ ਕੇ ਦਿਖਾਏ ਨਾ, ਤੇ ਤਿੰਨਾਂ ਦੇ ਵਿੱਚ ਪਾਣੀ ਆ, ਤੇ ਤਿੰਨੇ ਗਲਾਸ ਇੱਕੋ ਜਿਹੀ ਆ, ਤੇ ਤਿੰਨਾਂ ਦੀ ਸਲਾਹ ਵੀ ਇੱਕੋ ਹੀ ਆ। ਇਹ ਨਹੀਂ ਆ ਕਿ ਇੱਕ ਦੀ ਸਲਾਹ ਹੋਰ ਆ ਤੇ ਦੂਸਰੇ ਦੀ ਸਲਾਹ ਹੋਰ ਆ, ਉਹਨਾਂ ਤਿੰਨਾਂ ਦੀ ਸਲਾਹ ਇੱਕੋ ਹੀ ਆ। ਹਾਲੇਲੂਇਆ। ਵੇਖੋ ਪਰ ਜਦੋਂ ਅਸੀਂ ਅੱਗੇ ਵਚਨ ਪੜ੍ਹਦੇ ਹਾਂ, ਉਹਦਾ 33 ਬਾਬ ਉਹਦੀ 18 ਤੋਂ ਲੈ ਕੇ 23 ਵਿੱਚ ਲਿਖਿਆ, ਤਦ ਵੇਖੋ ਇਹ ਉਹ ਵਚਨ ਆ ਜਦੋਂ ਪ੍ਰਭੂ ਦਾ ਦਾਸ ਮੂਸਾ 40 ਦਿਨ ਤੇ 40 ਰਾਤ ਪਹਾੜ ਦੇ ਉੱਤੇ ਪ੍ਰਭੂ ਦੇ ਕੋਲ ਰਿਹਾ। ਹਾਲੇਲੂਇਆ। ਵੇਖੋ ਮੂਸਾ ਦੇ ਦਿਲ ਦੇ ਵਿੱਚ ਇੱਕ ਖੁਆਇਸ਼ ਸੀ ਕਿ ਮੈਂ ਪ੍ਰਭੂ ਨੂੰ ਵੇਖਾਂ। ਸਿਰਫ ਵੇਖੋ ਵੇਖਦਾ ਨਹੀਂ ਹੁੰਦਾ, ਆਹਮੋ ਸਾਹਮਣੇ ਗੱਲਾਂ ਕਰਦਾ ਹੁੰਦਾ ਹੈ। ਵੇਖੋ ਵਚਨ ਦੇ ਵਿੱਚ ਲਿਖਿਆ, ਆਪਾਂ ਪੜ੍ਹਾਂਗੇ ਵਚਨ, ਤਾਂ ਮੂਸਾ ਨੇ ਆਖਿਆ, ਮੈਨੂੰ ਆਪਣਾ ਤੇਜ ਵਿਖਾ। ਉਸ ਆਖਿਆ, ਮੈਂ ਆਪਣੀ ਸਾਰੀ ਭਲਾਈ ਤੇਰੇ ਅੱਗੋਂ ਲੰਘਾਵਾਂਗਾ ਤੇ ਤੇਰੇ ਅੱਗੇ ਯਹੋਵਾ ਦੇ ਨਾਮ ਦਾ ਪ੍ਰਚਾਰ ਕਰਾਂਗਾ। ਜਿਸ ਉੱਤੇ ਮੈਂ ਦਇਆ ਕਰਨੀ ਚਾਹਾਂ ਤੇ ਦਇਆ ਕਰਾਂਗਾ, ਜਿਸ ਉੱਤੇ ਮੈਂ ਰਹਿਮ ਕਰਨਾ ਚਾਹਾਂ ਉੱਤੇ ਰਹਿਮ ਕਰਾਂਗਾ। ਤਾਂ ਉਸ ਆਖਿਆ, ਤੂੰ ਮੇਰਾ, ਪ੍ਰਭੂ ਨੇ ਮੂਸਾ ਨੂੰ ਕਿਹਾ ਕਿ ਤੂੰ ਮੇਰਾ ਮੂੰਹ ਨਹੀਂ ਵੇਖ ਸਕਦਾ, ਕਿਉਂਕਿ ਕੋਈ ਵੀ ਆਦਮੀ ਮੈਨੂੰ ਵੇਖ ਨਹੀਂ ਸਕਦਾ। ਯਹੋਵਾ ਨੇ ਆਖਿਆ, ਵੇਖ ਮੇਰੇ ਕੋਲ ਇੱਕ ਥਾਂ ਹੈ, ਤੂੰ ਇੱਕ ਚਟਾਨ ਉੱਤੇ ਖਲੋ ਜਾ। ਇਸ ਤਰ੍ਹਾਂ ਹੋਵੇਗਾ ਕਿ ਜਦ ਮੇਰਾ ਤੇਜ ਲੰਘ ਜਾਵੇ ਤਾਂ ਮੈਂ ਤੈਨੂੰ ਪੱਥਰ ਦੇ ਵਿੱਚੋਂ ਦੀ ਖੰਦਰ ਵਿੱਚ ਪਾਵਾਂਗਾ। ਲੰਘਣ ਦੇ ਵੇਲੇ ਮੈਂ ਤੈਨੂੰ ਆਪਣੇ ਹੱਥ ਨਾਲ ਢੱਕਾਂਗਾ, ਮੈਂ ਆਪਣਾ ਹੱਥ ਹਟਾਵਾਂਗਾ ਤੇ ਤੂੰ ਮੇਰੀ ਪਿੱਠ ਵੇਖੇਂਗਾ ਤੇ ਮੇਰਾ ਮੂੰਹ ਤੈਨੂੰ ਨਾ ਦਿਸੇਗਾ। ਵੇਖੋ ਖੁਦਾ ਨੇ ਇਹ ਉਦੋਂ ਕਿਹਾ ਜਦੋਂ ਮੂਸਾ ਦੇ ਦਿਲ ਵਿੱਚ ਇੱਕ ਕੀ ਆਈ? ਖੁਆਇਸ਼ ਕਿ ਮੈਂ ਪ੍ਰਭੂ ਤੈਨੂੰ ਵੇਖਣਾ ਚਾਹੁੰਦਾ ਹਾਂ। ਪ੍ਰਭੂ ਨੇ ਕਿਹਾ ਕਿ ਤੂੰ ਮੈਨੂੰ ਵੇਖ ਨਹੀਂ ਸਕਦਾ, ਕਿਉਂਕਿ ਇਨਸਾਨ ਮੈਨੂੰ ਵੇਖੇਗਾ ਤੇ ਮਰ ਜਾਵੇਗਾ। ਪ੍ਰਭੂ ਨੇ ਕਿਹਾ ਫਿਰ ਵੀ ਤੇਰੀ ਜੇ ਕਾਮਨਾ ਹੈ ਨਾ, ਤੇ ਮੈਂ ਜਦੋਂ ਆਪਣਾ ਤੇਜ ਘੁਮਾਵਾਂਗਾ ਤੇ ਤੂੰ ਪਿੱਛੇ ਖਲੋ ਜੀਂ ਤੇ ਤੇਰਾ ਮੈਂ ਮੂੰਹ ਢੱਕ ਦੇਵਾਂਗਾ ਤੇ ਤੂੰ ਮੇਰੀ ਪਿੱਠ ਨੂੰ ਵੇਖ ਸਕੇਂਗਾ। ਭਾਵ ਕਿ ਖੁਦਾ ਦਾ ਕੀ ਹੈ? ਇੱਕ ਸਰੀਰ। ਬਹੁਤ ਸਾਰੇ ਲੋਕ ਨੇ ਜਿਹੜੇ ਵੇਖੋ ਸਮਝਦੇ ਨੇ, ਬਹੁਤ ਕਹਿੰਦੇ ਨੇ ਕਿ ਨਹੀਂ ਨਹੀਂ ਨਿਰਾਕਾਰ ਹੈ। ਵੇਖੋ ਖੁਦਾ ਦਾ ਇੱਕ ਸਰੀਰ ਵੀ ਹੈ। ਤਾਂ ਹੀ ਤੇ ਵੇਖੋ ਆਪਾਂ ਪਿੱਛੇ ਉੱਤੇ ਵਚਨ ਪੜ੍ਹੇ ਨਾ, ਕਿ ਪਰਮੇਸ਼ਰ ਨੇ ਕਿਹਾ ਮਨੁੱਖ ਸਾਡੇ ਵਿੱਚੋਂ ਇੱਕ ਵਰਗਾ ਹੁਣ ਹੋ ਗਿਆ ਆ। ਹਾਲੇਲੂਇਆ। ਵੇਖੋ ਅੱਗੇ ਜਦੋਂ ਪਰ ਅਸੀਂ ਵਚਨ ਪੜ੍ਹਦੇ ਹਾਂ, ਯਸ਼ਾਇਆ ਨਬੀ ਦੀ ਪੁਸਤਕ ਉਹਦਾ 6 ਦੀ 8 ਵਿੱਚ ਲਿਖਿਆ, ਫੇਰ ਮੈਂ ਪ੍ਰਭੂ ਦੀ ਆਵਾਜ਼ ਇਹ ਆਖਦੇ ਸੁਣੀ, ਮੈਂ ਕਿਹਨੂੰ ਭੇਜਾਂ ਤੇ ਕੌਣ ਸਾਡੇ ਲਈ ਜਾਵੇਗਾ? ਤਦ ਮੈਂ ਆਖਿਆ, ਮੈਂ ਹਾਜ਼ਰ ਹਾਂ, ਮੈਨੂੰ ਭੇਜੋ। ਹਾਲੇਲੂਇਆ। ਵੇਖੋ ਇਹ ਉਸ ਵੇਲੇ ਦੀ ਗੱਲ ਆ ਜਦੋਂ ਪ੍ਰਭੂ ਦਾ ਯਸ਼ਾਇਆ ਨਬੀ, ਜਦੋਂ ਖੁਦਾ ਨੇ ਉਹਨੂੰ ਆਪਣਾ ਦਰਸ਼ਨ ਦਿਖਾਇਆ ਤੇ ਪ੍ਰਭੂ ਵਚਨ ਦੇ ਵਿੱਚ ਲਿਖਿਆ, ਪ੍ਰਭੂ ਨੇ ਕਿਹਾ ਕਿ ਹੁਣ ਸਾਡੇ ਵੱਲੋਂ, ਪਰਮੇਸ਼ਰ ਨੇ ਕਿਹਾ ਕਿ ਸਾਡੇ ਵੱਲੋਂ ਹੁਣ ਕੌਣ ਜਾਵੇਗਾ? ਵੇਖੋ ਪੁੱਤਰ ਜਾਵੇਗਾ, ਪਵਿੱਤਰ ਆਤਮਾ ਜਾਵੇਗਾ। ਸਲਾਹ ਕਰ ਰਹੇ ਵੀ ਕੌਣ ਜਾਵੇਗਾ। ਵੇਖੋ ਪਰ ਯਸ਼ਾਇਆ ਨਬੀ ਨੇ ਕਿਹਾ ਕਿ ਪ੍ਰਭੂ ਮੈਨੂੰ ਭੇਜੋ, ਮੈਂ ਜਾਵਾਂਗਾ। ਵੇਖੋ ਇੱਥੇ ਪਰਮੇਸ਼ਰ ਮਤਲਬ ਕਿ ਤਿੰਨੇ ਸਲਾਹ ਕਰ ਰਹੇ ਨੇ ਵੀ ਕੌਣ ਜਾਵੇਗਾ, ਕਿਉਂਕਿ ਸਲਾਹ ਉਹਨਾਂ ਦੀ ਕੀ ਹੁੰਦੀ ਆ? ਇੱਕ। ਹਾਲੇਲੂਇਆ। ਕਿਉਂਕਿ ਕਦੇ ਵੀ ਪਿਤਾ, ਪੁੱਤਰ, ਪਵਿੱਤਰ ਆਤਮਾ ਇੱਕ ਦੂਜੇ ਦੇ ਵਿਰੋਧ ਵਿੱਚ ਕਦੇ ਵੀ ਕੰਮ ਨਹੀਂ ਕਰਦੇ, ਕਿਉਂਕਿ ਵੇਖੋ ਖੁਦਾ ਇੱਕ ਆ, ਉਹਦੇ ਵਿੱਚ ਤਿੰਨ ਪਰਸਨ ਨੇ, ਪਿਤਾ ਤੇ ਪੁੱਤਰ ਤੇ ਪਵਿੱਤਰ ਆਤਮਾ। ਵੇਖੋ ਇਹ ਪੁਰਾਣੇ ਨੇਮ ਦੇ ਵਿੱਚ ਤੁਹਾਨੂੰ ਦੱਸਿਆ ਹੈ। ਹਾਲੇਲੂਇਆ। ਇਹ ਪੁਰਾਣੇ ਨੇਮ ਦੇ ਵਿੱਚ ਤੁਹਾਨੂੰ ਕੁਝ ਆਇਤਾਂ ਦੱਸੀਆਂ ਆ ਜਿਹੜੀਆਂ ਪਿਤਾ, ਪੁੱਤਰ ਤੇ ਪਵਿੱਤਰ ਆਤਮਾ ਨੂੰ ਦਰਸਾਉਂਦੀਆਂ ਨੇ। ਵੇਖੋ ਨਵੇਂ ਨੇਮ ਵਿੱਚ ਤੇ ਪ੍ਰਭੂ ਨੇ ਬਿਲਕੁਲ ਹੀ ਕਲੀਅਰ ਕਰ ਦਿੱਤਾ। ਵੇਖੋ ਮੱਤੀ ਦੀ ਅੰਜੀਲ ਜਦੋਂ ਅਸੀਂ 3 ਬਾਬ ਪੜ੍ਹਦੇ ਹਾਂ, ਜਦੋਂ ਪ੍ਰਭੂ ਯੀਸ਼ੂ ਮਸੀਹ ਨੇ ਬਪਤਿਸਮਾ ਲਿਆ ਤੇ ਵਚਨ ਦੇ ਵਿੱਚ ਲਿਖਿਆ ਕਿ ਜਦੋਂ ਪ੍ਰਭੂ ਯੀਸ਼ੂ ਮਸੀਹ ਬਪਤਿਸਮਾ ਲੈ ਕੇ ਪਾਣੀ ਦੇ ਵਿੱਚੋਂ ਬਾਹਰ ਆਏ ਤੇ ਪਵਿੱਤਰ ਆਤਮਾ ਕਬੂਤਰ ਦਾ ਰੂਪ ਲੈ ਕੇ ਤੇ ਪ੍ਰਭੂ ਤੇ ਉਤਰਿਆ ਤੇ ਸਵਰਗ ਦੇ ਵਿੱਚੋਂ ਆਵਾਜ਼ ਆਈ। ਪੁੱਤਰ ਥੱਲੇ, ਪਵਿੱਤਰ ਆਤਮਾ ਸੈਂਟਰ ਵਿੱਚ ਆ ਰਿਹਾ ਆ ਤੇ ਪਿਤਾ ਉੱਤੋਂ ਆਵਾਜ਼ ਦੇ ਰਿਹਾ ਹੈ। ਤਿੰਨੇ ਚੀਜ਼ਾਂ ਇਕੱਠੀਆਂ ਹੋ ਗਈਆਂ, ਪਿਤਾ, ਪੁੱਤਰ ਤੇ ਪਵਿੱਤਰ ਆਤਮਾ। ਵੇਖੋ ਹੋਰ ਵੀ ਪ੍ਰਭੂ ਦੇ ਵਚਨ ਨੇ, ਜਦੋਂ ਅਸੀਂ ਇਬਰਾਨੀਆਂ ਦੀ ਪੱਤਰੀ ਨੂੰ ਪੜ੍ਹਦੇ ਹਾਂ, 1 ਬਾਬ ਉਹਦੀ 8 ਆਇਤ ਵਿੱਚ ਲਿਖਿਆ ਕਿ ਵੇਖੋ ਇਹ ਜਦੋਂ ਅਸੀਂ ਵਚਨ ਪੜ੍ਹਦੇ ਹਾਂ ਤੇ ਵੇਖੋ ਇਹ ਇੱਕ ਦੂਜੇ ਨੂੰ ਕੀ ਦਿੰਦੇ ਨੇ? ਵਡਿਆਈ ਦਿੰਦੇ ਨੇ। ਵੇਖੋ ਜਿਸ ਤਰ੍ਹਾਂ ਹੁਣ ਪ੍ਰਭੂ ਧਰਤੀ ਦੇ ਉੱਤੇ ਆਇਆ ਤੇ ਪ੍ਰਭੂ ਨੇ ਪਿਤਾ ਨੂੰ ਵਡਿਆਈ ਦੇ ਰਿਹਾ ਹੈ। ਹਾਲੇਲੂਇਆ। ਵੇਖੋ ਇਹ ਕੀ ਇੱਕ ਦੂਜੇ ਨੂੰ ਵਡਿਆਈ। ਇਬਰਾਨੀਆਂ ਦੀ ਪੱਤਰੀ ਉਹਦਾ 1 ਬਾਬ ਦੀ 8 ਵਿੱਚ ਆਇਤ ਵਿੱਚ ਲਿਖਿਆ ਕਿ ਵੇਖੋ ਪਰਮੇਸ਼ਰ ਕਹਿ ਰਿਹਾ ਕਿ ਹੇ ਪਰਮੇਸ਼ਰ, ਤੂੰ ਹੀ ਆਦਿ ਵਿੱਚ ਧਰਤੀ ਦੀ ਨੀਂਹ ਧਰੀ ਤੇ ਤੇਰੇ ਹੱਥਾਂ ਦੀ ਕੀ ਹੈ ਇਹ ਰਚਨਾ, ਇਹੀ ਸਭ ਤੋਂ ਪਹਿਲਾਂ ਤੂੰ ਰਚੀ। ਵੇਖੋ ਖੁਦਾ ਇੱਕ ਦੂਜੇ ਨੂੰ ਕੀ ਦੇ ਰਿਹਾ ਆ? ਵਡਿਆਈ ਦੇ ਰਿਹਾ ਹੈ। ਵੇਖੋ ਨਾ ਪੁੱਤਰ ਛੋਟਾ ਆ, ਨਾ ਪਿਤਾ ਛੋਟਾ ਆ ਤੇ ਨਾ ਪਵਿੱਤਰ ਆਤਮਾ ਛੋਟਾ ਆ। ਵੇਖੋ ਇਹੀ ਖੁਦਾ ਦਾ ਕੀ ਹੈ ਇੱਕ ਭੇਤ, ਜਿਹੜਾ ਬਹੁਤ ਸਾਰੇ ਲੋਕਾਂ ਨੂੰ ਸਮਝ ਨਹੀਂ ਆਉਂਦਾ। ਵੇਖੋ, ਤੁਸੀਂ ਕਿਸੇ ਵੀ ਧਾਰਮਿਕ ਗ੍ਰੰਥ ਨੂੰ ਪੜ੍ਹੋਗੇ, ਜਦੋਂ ਪਰਮੇਸ਼ਰ ਕੋਈ ਵੀ ਸ਼ਬਦ ਇਦਾਂ ਦਾ ਆਊਗਾ, ਉਹ ਤੁਹਾਨੂੰ ਜਮ੍ਹਾਂ ਦੇ ਵਿੱਚ ਹੀ ਮਿਲੇਗਾ, ਕਿਉਂਕਿ ਇਦਾਂ ਨਹੀਂ ਆ ਕਿ ਖੁਦਾ ਨੇ ਇੱਕ ਗ੍ਰੰਥ ਵਿੱਚ ਇਦਾਂ ਕਿਹਾ ਤੇ ਦੂਸਰਿਆਂ ਵਿੱਚ ਇਦਾਂ ਨਹੀਂ। ਖੁਦਾ ਇੱਕ ਹੀ ਆ, ਪਰ ਉਹਦੇ ਵਿੱਚ ਤਿੰਨ ਪਰਸਨ ਨੇ ਤੇ ਜਮ੍ਹਾਂ ਦਾ ਨਿਸ਼ਾਨ ਖੁਦਾ ਦੇ ਲਈ ਵਰਤਿਆ ਜਾਂਦਾ ਹੈ। ਵੇਖੋ, ਇਹ ਤੁਹਾਨੂੰ ਦੱਸਿਆ ਪੁਰਾਣੇ ਨੇਮ ਦੇ ਵਿੱਚ। ਹੁਣ ਤੁਹਾਨੂੰ ਨਵੇਂ ਨੇਮ ਦੇ ਵਿੱਚ ਦੱਸਾਂਗੇ ਕਿ ਯਿਸੂ ਮਸੀਹ ਵੀ ਪਰਮੇਸ਼ਰ ਆ ਤੇ ਪਵਿੱਤਰ ਆਤਮਾ ਵੀ ਕੀ ਆ? ਪਰਮੇਸ਼ਰ ਆ। ਆਉਣ ਵਾਲੀ ਵੀਡੀਓ ਦੇ ਵਿੱਚ ਤੁਹਾਨੂੰ ਦੱਸਾਂਗੇ। ਇਹ ਤੁਹਾਨੂੰ ਪੁਰਾਣੇ ਨੇਮ ਦੇ ਵਿੱਚ ਦੱਸਿਆ ਕਿ ਪੁਰਾਣੇ ਨੇਮ ਦੇ ਵਿੱਚ, ਵੇਖੋ, ਨਵੇਂ ਨੇਮ ਦੇ ਵਿੱਚ ਤੇ ਪੂਰਾ ਭੇਤ ਖੋਲ੍ਹ ਦਿੱਤਾ ਖੁਦਾ ਨੇ, ਪਰ ਪੁਰਾਣੇ ਨੇਮ ਦੇ ਵਿੱਚ ਲਿਖਤਾਂ ਦੇ ਵਿੱਚ ਹੀ ਇਹ ਭੇਤ ਰੱਖਿਆ। ਉਹਦੇ ਲਈ ਵੇਖੋ, ਲਿਖਤਾਂ ਆਓ ਸ਼ਬਦ ਵਿੱਚ ਆਇਆ ਹੈ। ਆਓ ਸ਼ਬਦ ਇੱਕ ਤੋਂ ਵੱਧ ਬੰਦੇ ਲਈ ਆਉਂਦਾ ਹੈ। ਅਸੀਂ ਵੀ ਜਦੋਂ ਇਨਸਾਨੀ ਤਰੀਕੇ ਨਾਲ ਸ਼ਬਦ ਵਰਤਦੇ ਨਾ, ਤੇ ਅਸੀਂ ਜਦੋਂ ਕਦੇ ਕਹਿੰਦੇ ਨਾ ਆਓ ਅਸੀਂ ਚੱਲੀਏ, ਦੇਖੋ ਜ਼ਿਆਦਾ ਜਣੇ ਹੋਵਾਂਗੇ ਤੇ ਫੇਰ ਹੀ ਆਓ ਵਰਤਾਂਗੇ ਨਾ। ਹਾਲੇਲੂਇਆ। ਜੇ ਮੈਂ ਇਕੱਲਾ ਹੋਊਂਗਾ ਤੇ ਮੈਂ ਕਹਿਣਾ ਮੈਂ ਚੱਲਿਆ ਹਾਂ। ਹਾਲੇਲੂਇਆ। ਵੇਖੋ, ਆਓ ਸ਼ਬਦ ਹੀ ਆਇਆ, ਸ਼ੁਰੂ ਦੀ ਆਇਤ ਵਿੱਚ ਹੀ ਐਲੋਹੀਮ ਸ਼ਬਦ ਆਇਆ। ਵੇਖੋ, ਇੱਕ ਭਰਾ ਨੇ ਫੋਨ ਕੀਤਾ, ਫਿਰ ਵੀ ਵੇਖੋ ਅਸੀਂ ਵੀਡੀਓ ਪਾਈ ਆ, ਹੋਰ ਵੀ ਉਹਨੂੰ ਇਹ ਦੱਸਾਂਗੇ ਵੀ ਕਿੱਥੇ ਕਿੱਥੇ ਟ੍ਰਿਨਿਟੀ ਨੂੰ, ਪਿਤਾ, ਪੁੱਤਰ ਤੇ ਪਵਿੱਤਰ ਆਤਮਾ ਨੂੰ ਕਿੱਥੇ ਕਿੱਥੇ ਇਹ ਲਿਖਤਾਂ ਲਿਖੀਆਂ ਨੇ, ਕਿਉਂਕਿ ਵੇਖੋ ਜਿੰਨੀ ਖੁਦਾ ਨੇ ਬਾਈਬਲ ਦੇ ਵਿੱਚ ਸਾਨੂੰ ਦੱਸਿਆ, ਓਨਾ ਅਸੀਂ ਸਮਝਾ ਸਕਦੇ ਹਾਂ। ਹਾਲੇਲੂਇਆ। ਕਿਉਂਕਿ ਜਿੰਨਾ ਖੁਦਾ ਨੇ ਭੇਤ ਖੋਲ੍ਹਿਆ, ਓਨਾ ਅਸੀਂ ਦੂਸਰੇ ਨੂੰ ਵੀ ਦੱਸ ਸਕਦੇ ਹਾਂ। ਹਾਲੇਲੂਇਆ। ਵੇਖੋ, ਇਹ ਭੇਤ ਸਿਰਫ ਪਵਿੱਤਰ ਬਾਈਬਲ ਦੇ ਵਿੱਚ ਖੋਲ੍ਹਿਆ ਹੈ, ਹੋਰ ਕਿਸੇ ਵੀ ਗ੍ਰੰਥ ਦੇ ਵਿੱਚ ਨਹੀਂ ਖੋਲ੍ਹਿਆ। ਸਿਰਫ ਉਹਦੇ ਤੁਸੀਂ ਜਮ੍ਹਾਂ ਦਾ ਨਿਸ਼ਾਨ ਵੇਖ ਸਕਦੇ ਜੇ, ਪਰ ਇਹ ਭੇਤ ਖੁਦਾ ਨੇ ਪਵਿੱਤਰ ਬਾਈਬਲ ਦੇ ਵਿੱਚ ਖੋਲ੍ਹਿਆ, ਅੱਜ ਤੁਹਾਡੇ ਕੋਲੋਂ ਆਇਆ ਹੈ। ਜੇ ਵੇਖੋ ਤੁਸੀਂ ਵੀ ਪਿਤਾ ਤੇ ਪੁੱਤਰ ਤੇ ਪਵਿੱਤਰ ਆਤਮਾ ਨੂੰ ਮੰਨੋਗੇ, ਭਾਵ ਕਿ ਇੱਕ ਹੀ ਖੁਦਾ ਤੇ ਇੱਕ ਹੀ ਆ, ਪਰ ਉਹਦੇ ਵਿੱਚ ਤਿੰਨ ਸ਼ਖਸੀਅਤਾਂ ਹੈ। ਉਹਨੂੰ ਤਿੰਨਾਂ ਸ਼ਖਸੀਅਤਾਂ ਨੂੰ ਆਪਣੇ ਜੀਵਨ ਦੇ ਵਿੱਚ ਰੱਖ ਕੇ ਚੱਲਣਾ ਹੈ। ਵੇਖੋ ਕਿੱਦਾਂ ਸਾਨੂੰ ਪਤਾ ਲੱਗਦਾ, ਵਚਨ ਨੂੰ ਜਦੋਂ ਅਸੀਂ ਪੜ੍ਹਦੇ ਹਾਂ ਨਾ, ਇਬਰਾਨੀਆਂ ਨਬੀ ਦੀ ਪੁਸਤਕ, ਉਹਦਾ ਇਬਰਾਨੀਆਂ ਨਬੀ ਦੀ ਪੁਸਤਕ ਪੜ੍ਹਦੇ, ਉਹਦੇ ਵਿੱਚ ਵਚਨ 'ਚ ਲਿਖਿਆ ਕਿ ਪੁਰਾਣੇ ਸਮਿਆਂ ਦੇ ਵਿੱਚ ਖੁਦਾ ਨੇ ਨਬੀਆਂ ਦੇ ਨਾਲ ਗੱਲ ਕੀਤੀ, ਪਰ ਅੰਤ ਵਿੱਚ ਉਹਨੇ ਪੁੱਤਰ ਦੇ ਦੁਆਰਾ ਗੱਲ ਕੀਤੀ, ਤੇ ਪੁੱਤਰ ਜਦੋਂ ਚਲ ਗਿਆ ਤੇ ਖੁਦਾ ਨੇ ਪਵਿੱਤਰ ਆਤਮਾ ਨੂੰ ਧਰਤੀ ਦੇ ਉੱਤੇ ਭੇਜ ਦਿੱਤਾ। ਹਾਲੇਲੂਇਆ। ਦੇਖੋ, ਇਸ ਜਗ੍ਹਾ ਤੇ ਵੀ ਤਿੰਨੇ ਚੀਜ਼ਾਂ ਖੁਦਾ ਨੇ ਆਪਣਾ ਕੰਮ ਕਰ ਜਦੋਂ ਜਦੋਂ ਲੋੜ ਪਈ ਪੁੱਤਰ ਨੂੰ ਤੇ ਪੁੱਤਰ ਆਇਆ, ਜਦੋਂ ਪਵਿੱਤਰ ਆਤਮਾ ਨੂੰ ਧਰਤੀ ਉੱਤੇ ਲੋੜ ਪਈ ਤੇ ਪਵਿੱਤਰ ਆਤਮਾ ਆਇਆ। ਹਾਲੇਲੂਇਆ। ਵੇਖੋ, ਇਹ ਆ ਪ੍ਰਭੂ ਦੇ ਵਚਨ ਜਿਹੜੇ ਪਿਤਾ, ਪੁੱਤਰ ਤੇ ਪਵਿੱਤਰ ਆਤਮਾ ਨੂੰ ਦਰਸਾਉਂਦੇ ਨੇ। ਵੇਖੋ, ਇਹੀ ਅਤੇ ਆਪਾਂ ਦੱਸ ਦੇਣਾ ਕਿ ਆਦਿ ਵਿੱਚ ਕੀ ਹੀ? ਸ਼ਬਦ, ਤੇ ਸ਼ਬਦ ਹੀ ਪਰਮੇਸ਼ਰ ਦੇ ਨਾਲ ਹੀ, ਤੇ ਸ਼ਬਦ ਹੀ ਕੀ ਹੀ? ਪਰਮੇਸ਼ਰ। ਇਹੋ ਹੀ ਆਦਿ ਵਿੱਚ ਕਿਹਦੇ ਨਾਲ ਹੀ? ਪਰਮੇਸ਼ਰ ਦੇ ਨਾਲ। ਇਹਦੇ ਦੁਆਰਾ ਸਾਰੀਆਂ ਚੀਜ਼ਾਂ ਰਚੀਆਂ ਗਈਆਂ, ਇਹਦੇ ਤੋਂ ਬਿਨਾਂ ਕੁਝ ਵੀ ਨਹੀਂ ਰਚਿਆ ਗਿਆ। ਵਚਨ ਦੇ ਵਿੱਚ ਲਿਖਿਆ, ਉਹਦੇ ਵਿੱਚ ਕੀ ਹੀ? ਜੀਵਨ, ਤੇ ਉਹ ਜੀਵਨ ਲੋਕਾਂ ਦਾ ਕੀ ਹੀ? ਚਾਨਣ। ਵੇਖੋ, ਯਿਸੂ ਮਸੀਹ ਨੇ ਤਾਂ ਹੀ ਤੇ ਕਿਹਾ ਕਿ ਮੈਂ ਕਿੱਥੋਂ ਆਇਆ ਹਾਂ? ਸਵਰਗ ਦੇ ਵਿੱਚੋਂ। ਤੇ ਕਿੱਥੇ ਜਾਣਾ ਆ? ਸਵਰਗ ਦੇ ਵਿੱਚ। ਤਾਂ ਹੀ ਤੇ ਵੇਖੋ ਪਰਮੇਸ਼ਰ, ਤਾਂ ਹੀ ਤੇ ਪ੍ਰਭੂ ਨੇ ਕਿਹਾ ਕਿ ਮੈਨੂੰ ਆਪਣੀ ਜਾਨ ਦੇਣ ਦਾ ਤੇ ਇਹਨੂੰ ਵਾਪਸ ਲੈਣ ਦਾ ਕੀ ਆ? ਅਧਿਕਾਰ। ਵੇਖੋ, ਇਹ ਅਧਿਕਾਰ ਸਿਰਫ ਪਰਮੇਸ਼ਰ ਦੇ ਕੋਲੋਂ ਹੀ ਹੁੰਦਾ ਹੈ। ਬੰਦੇ ਦੇ ਕੋਲੋਂ ਜਾਨ ਨੂੰ ਦੇਣ ਦਾ ਤੇ ਲੈਣ ਦਾ ਅਧਿਕਾਰ ਨਹੀਂ ਹੁੰਦਾ। ਪਾਪਾਂ ਨੂੰ ਵੀ ਮਾਫ ਕਰਨ ਦਾ ਅਧਿਕਾਰ ਪਰਮੇਸ਼ਰ ਦੇ ਕੋਲੋਂ ਹੀ ਹੁੰਦਾ ਹੈ। ਤੇ ਯਿਸੂ ਮਸੀਹ ਨੇ ਕੀ ਕਿਹਾ ਕਿ ਹੇ ਪੁੱਤਰ, ਤੇਰੇ ਪਾਪ ਮਾਫ ਹੋਏ। ਤੇ ਪ੍ਰਭੂ ਨੇ ਕਿਹਾ, ਪਾਪਾਂ ਨੂੰ ਮਾਫ ਕਰਨ ਦਾ ਵੀ ਅਧਿਕਾਰ ਮੇਰੇ ਕੋਲ ਹੈ ਇਸ ਧਰਤੀ ਦੇ ਉੱਤੇ। ਹਾਲੇਲੂਇਆ। ਤਾਂ ਹੀ ਤੇ ਵੇਖੋ, ਅਸੀਂ ਪ੍ਰਭੂ ਯਿਸੂ ਮਸੀਹ ਦੇ ਨਾਂ ਨੂੰ ਮਹਿਮਾ ਦਿੰਨੇ ਆ, ਉਸੇ ਸ਼ਬਦ ਨੂੰ ਮਹਿਮਾ ਦਿੰਨੇ ਆ ਜਿਹੜਾ ਸ਼ਬਦ ਉਹਦੇ ਮੁਖ ਦੇ ਵਿੱਚੋਂ ਨਿਕਲਦਾ ਸੀ। ਹਾਲੇਲੂਇਆ, ਹਾਲੇਲੂਇਆ। ਵੇਖੋ, ਇਹ ਹੀ ਪੁਰਾਣੇ ਨੇਮ ਦੇ ਵਿੱਚ ਲਿਖਤਾਂ। ਆਉਣ ਵਾਲੀ ਵੀਡੀਓ 'ਚ ਤੁਹਾਨੂੰ ਨਵੇਂ ਨੇਮ ਦੇ ਵਿੱਚ ਵੀ ਪਿਤਾ, ਪੁੱਤਰ ਤੇ ਪਵਿੱਤਰ ਆਤਮਾ ਦੀਆਂ ਲਿਖਤਾਂ ਨੂੰ ਅਸੀਂ ਦੱਸਾਂਗੇ। ਪ੍ਰਭੂ ਤੁਹਾਨੂੰ ਆਸ਼ੀਸ਼ ਤੇ ਬਰਕਤ ਦੇਵੇ। ਆਮੀਨ।